ਸਿਖਰ ਦੁਪਹਿਰ ਵੇਲੇ ਗੁਰੂਹਰਸਹਾਏ ਪੁਲਿਸ ਨੇ ਸ਼ੱਕੀ ਨਸ਼ਾ ਤਸਕਰਾਂ ਦੇ ਘਰ ਮਾਰੀ ਰੇਡ। ਡੀਜੀਪੀ ਪੰਜਾਬ ਗੌਰਵ ਯਾਦਵ ਵੱਲੋਂ ਪੰਜਾਬ ਵਿੱਚ ਚਲਾਏ ਗਏ ਕਾਸੋ ਸਰਚ ਆਪਰੇਸ਼ਨ ਤਹਿਤ ਐਸਐਸਪੀ ਫਿਰੋਜ਼ਪੁਰ ਸੋਨੀਆ ਮਿਸ਼ਰਾ ਦੇ ਦਿਸ਼ਾ ਨਿਰਦੇਸ਼ਾਂ ਦੇ ਮੱਦੇਨਜ਼ਰ ਡੀਐਸਪੀ ਅਤੁਲ ਸੋਨੀ ਦੀ ਅਗਵਾਈ ਹੇਠ ਗੁਰੂਹਰਸਹਾਏ ਵਿੱਚ ਵੱਖ-ਵੱਖ ਥਾਵਾਂ ਤੇ ਸਰਚ ਆਪਰੇਸ਼ਨ ਕੀਤਾ ਗਿਆ, ਜਿੱਥੇ ਕਿ ਵੱਖ-ਵੱਖ ਮੁਕੱਦਮਿਆਂ ਵਿੱਚ ਸੰਬੰਧਿਤ ਲੋਕਾਂ ਦੇ ਘਰਾਂ ਵਿੱਚ ਸਰਚ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਬ ਡਿਵੀਜ਼ਨ ਗੁਰੂਹਰਸਹਾਏ ਦੇ ਡੀਐਸਪੀ ਅਤੁਲ ਸੋਨੀ ਨੇ ਦੱਸਿਆ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਵੱਲੋਂ ਪੰਜਾਬ ਵਿੱਚ ਕਾਸੋ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਅਤੇ ਮਾਨਯੋਗ ਐਸਐਸਪੀ ਸੋਮਿਆ ਮਿਸ਼ਰਾ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਹਲਕਾ ਗੁਰੂਹਰਸਹਾਏ ਦੇ ਵੱਖ-ਵੱਖ ਥਾਵਾਂ ਤੇ ਸਰਚ ਆਪਰੇਸ਼ਨ ਕਰਕੇ ਜਿਨ੍ਹਾਂ ਤੇ ਪਹਿਲਾਂ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਹਨ, ਉਹਨਾਂ ਘਰਾਂ ਦੇ ਵਿੱਚ ਜਾ ਕੇ ਸਰਚ ਆਪਰੇਸ਼ਨ ਕੀਤਾ ਗਿਆ ਅਤੇ ਇਹ ਵੀ ਚੈੱਕ ਕੀਤਾ ਜਾ ਰਿਹਾ ਹੈ ਕਿ ਉਹ ਹੁਣ ਨਸ਼ੇ ਦਾ ਕਾਰੋਬਾਰ ਕਰਦੇ ਹਨ ਜਾਂ ਛੱਡ ਗਏ ਹਨ। ਅਤੇ ਉਹਨਾਂ ਨੇ ਕਿਹਾ ਕਿ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਹਦਾਇਤ ਵੀ ਕੀਤੀ ਜਾ ਰਹੀ ਹੈ ਕਿ ਉਹ ਆਪਣਾ ਨਸ਼ੇ ਦਾ ਕਾਰੋਬਾਰ ਬੰਦ ਕਰ ਦੇਣ, ਨਹੀਂ ਤਾਂ ਜੇਲ੍ਹਾਂ ਵਿੱਚ ਬੰਦ ਕੀਤਾ ਜਾਵੇਗਾ।
ਇਹ ਸਾਡਾ ਪੂਰੇ ਪੰਜਾਬ ਦੇ ਵਿੱਚ ਇੱਕ ਐਸੀ ਆਪਰੇਸ਼ਨ ਚੱਲ ਰਿਹਾ ਹੈ, ਜਿਹਦੇ ਵਿੱਚ ਨਾਰਕੋਟਿਕਸ ਦੇ, ਡਰੱਗਸ ਦੇ, ਸ਼ਰਾਬ ਦੇ ਜਿਹੜੇ ਵੀ ਮਾੜੇ ਬੰਦੇ ਨੇ, ਜਿਹੜੇ ਜੇਲ੍ਹਾਂ ਦੇ ਵਿੱਚ ਰਹੇ ਨੇ, ਜਿਹਦਾ ਪਤਾ ਲੱਗਦਾ ਵੀ ਉਹ ਵਾਪਸ ਬਾਹਰ ਆਏ ਹੋਏ ਨੇ, ਬੇਲ ਦੇ ਉੱਪਰ ਆਏ ਨੇ, ਉਹਨਾਂ ਨੂੰ ਅਸੀਂ ਰੀਚੈਕ ਕਰ ਰਹੇ ਹੈਗੇ ਹਾਂ। ਕੋਈ ਮਾੜਾ ਬੰਦਾ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਇੱਥੇ ਹੀ ਖੜ੍ਹੇ ਹੈਗੇ ਹਾਂ, ਇੱਥੇ ਰਾਣੀ ਦਾ ਘਰ ਹੈਗਾ, ਇਹਦੇ ਉੱਪਰ ਚਾਰ ਮੁਕੱਦਮੇ ਪਹਿਲੇ ਹੀ ਦਰਜ ਹੈ, ਹੁਣ ਵੀ ਜੇਲ੍ਹ ਦੇ ਵਿੱਚ ਹੈਗੀ ਹੈ ਤੇ ਸਾਨੂੰ ਸੀਗਾ ਵੀ ਕਿਤੇ ਬੇਲ ਤੇ ਨਾ ਆਈ ਹੋਵੇ ਤੇ ਇਸ ਵਾਸਤੇ ਦੇਖਣ ਆਏ ਸੀਗੇ। ਤੇ ਇਹ ਜਿਹੜੀ ਪ੍ਰਾਪਰਟੀ ਹੈ ਉਸ ਉਹ ਵੀ ਅਸੀਂ ਸੀਜ਼ ਕੀਤੀ ਹੋਈ ਹੈ। ਦੋ ਇਹਦੇ ਮਕਾਨ ਸੀ ਤੇ ਉਹ ਸੀਜ਼ ਕੀਤੇ। ਸੋ ਇਸ ਤਰ੍ਹਾਂ ਜਿਹੜੇ ਸਾਡੇ ਏਰੀਆ ਦੇ ਵਿੱਚ ਜਿੰਨੇ ਵੀ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਦੇ ਉੱਪਰ ਨਾਰਕੋਟਿਕਸ ਦੇ ਪਰਚੇ ਦਰਜ ਹੈਗੇ ਤੇ ਅਸੀਂ ਉਹਨਾਂ ਨੂੰ ਰੀਚੈਕ ਕਰ ਰਹੇ ਹਾਂ, ਰੀਕਨਫਰਮ ਕਰਕੇ ਅਗਰ ਜਿਨ੍ਹਾਂ ਨੇ ਕੋਈ ਕੰਮ ਛੱਡਿਆ ਹੋਇਆ ਹੈਗਾ, ਉਹਨਾਂ ਬਾਰੇ ਸਾਡੀ ਨਵਾਂ ਇੱਕ ਅਸੀਂ ਪਰਫਾਰਮਾ ਬਣਾ ਰਹੇ ਹਾਂ, ਜਿਹਨੇ ਕੰਮ ਛੱਡਿਆ ਜਾਂ ਜਿਹਨੇ ਕੀਤਾ ਹੈਗਾ ਜਾਂ ਜਿਹੜਾ ਜਿਹੜੇ ਮਸ- ਪਾਸੇ ਜਾ ਰਿਹਾ ਹੈਗਾ, ਤੇ ਉਹ ਅਸੀਂ ਅੱਜ ਚੈੱਕ ਕਰ ਰਹੇ ਹਾਂ ਸਾਰੇ ਨੂੰ।